ਹੁਣ ਤੁਹਾਡੇ ਘਰ ਦਾ ਬੱਚਾ, ਬਜ਼ੁਰਗ ਹੈ ਚਾਹੇ ਜਵਾਨ ਹੈ, ਨਸ਼ਿਆਂ ਦੇ ਵਿੱਚ ਜਕੜਿਆ ਹੋਇਆ ਹੈ, ਘਰ ਦੇ ਵਿੱਚ ਪਰੇਸ਼ਾਨੀਆਂ ਨੇ ਸਿਰਫ ਉਸਦੇ ਨਸ਼ੇ ਦੇ ਕਰਕੇ, ਤੇ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਤੁਸੀਂ ਸਿਰਫ ਇੱਕ ਕਾਲ ਇਹਨਾਂ ਸਰਦਾਰ ਜੀ ਨੂੰ ਕਰਨਾ ਹੈ ਤੇ ਉਹ ਉਹਨਾਂ ਦੀ ਗਾਰੰਟੀ ਹੈ, ਉਹਨਾਂ ਦਾ ਦਾਅਵਾ ਹੈ ਕਿ ਉਹ ਤੁਹਾਡੇ ਉਸ ਨੌਜਵਾਨੀ ਨੂੰ ਨਸ਼ੇ ਦੇ ਵਿੱਚੋਂ ਕੱਢ ਦੇਣਗੇ।
ਪਹਿਲੇ ਦਿਨ ਤੋਂ ਹੀ ਕੋਈ ਤੋੜ ਤਕਲੀਫ ਨਹੀਂ ਆਊਗੀ। ਆਪਾਂ ਪਹਿਲੇ ਦਿਨ ਤੋਂ ਤੋੜ ਤਕਲੀਫ ਦੀ ਜ਼ਿੰਮੇਵਾਰੀ ਚੱਕਦੇ ਹਾਂ ਕਿ ਕੋਈ ਵੀ ਬੰਦਾ ਅਗਰ ਚੈਲੰਜ ਕਰਦਾ ਹੈ ਕਿ ਹਾਂ ਨਸ਼ਾ ਨਹੀਂ ਛੱਡ ਹੁੰਦਾ, ਜੇ ਬੰਦੇ ਦਾ ਮਨ ਹੈਗਾ ਤਾਂ ਉਹ ਤੋੜ ਲੱਗੀ ਦੇ ਵਿੱਚ ਬਿਨਾਂ ਸਮਾਨ ਖਾਧੇ ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਫ੍ਰੀ ਮੈਡੀਸਨ ਦੇਵਾਂਗੇ ਖਾਣ ਵਾਸਤੇ। ਜੇ ਤੁਹਾਡੀ ਤੋੜ ਪਹਿਲੇ ਦਿਨ ਤੋਂ ਖਤਮ ਹੋ ਜਾਏ ਤਾਂ ਤੁਸੀਂ ਮੈਡੀਸਨ ਲੈ ਲਓ। ਇਸ ਚੀਜ਼ ਦੀ ਜ਼ਿੰਮੇਵਾਰੀ ਹੈ, ਮਨੀ ਬੈਕ ਗਾਰੰਟੀ ਵੀ ਦਿੰਦੇ ਆ ਕਿ ਪਹਿਲੇ ਦਿਨ ਤੋਂ ਤੋੜ ਖਤਮ ਹੁੰਦੀ ਹੈ।
ਮਤਲਬ ਜੇ ਕਿਸੇ ਨੂੰ ਫਰਕ ਨਹੀਂ ਪੈਂਦਾ, ਤੁਸੀਂ ਪੈਸੇ ਵਾਪਸ ਕਰ ਦੋਗੇ?
ਬਿਲਕੁਲ ਕਰ।
ਬਿਲਕੁਲ। ਸੋ ਅਜਿਹੀ ਗੱਲ ਕਰਨ ਵਾਲੇ ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਕਹਿੰਦੇ ਨੇ ਕਿ ਜੇ ਨਹੀਂ ਪਹਿਲੇ ਦਿਨ ਤੋਂ ਫਰਕ ਪਿਆ ਤੇ ਅਸੀਂ ਪੈਸੇ ਵਾਪਸ ਦੇ ਦਾਂਗੇ। ਕਿੰਨੇ ਲੰਬੇ ਸਮੇਂ ਤੋਂ ਤੁਸੀਂ ਨਸ਼ਾ ਕਰ ਰਹੇ ਸੀ?
ਮੈਨੂੰ ਜੀ 5-6 ਸਾਲ ਹੋ ਗਏ ਸੀ ਨਸ਼ਾ ਕਰਦੇ ਨੂੰ ਤੇ ਭੁੱਕੀ ਖਾਂਦਾ ਸੀਗਾ ਜੀ ਮੈਂ। ਮਹੀਨੇ ਦੀ ਮਤਲਬ 1.5 ਕਿੱਲੋ ਵਾਂਗੂ ਖਾ ਜਾਂਦਾ ਸੀ। ਇਹਨਾਂ ਦੀ ਐਡ ਦੇਖੀ ਸੀ ਸਰ ਦੀ ਮੈਂ ਤੇ ਫਸਟ ਟਾਈਮ ਦਵਾਈ ਲੈਣ ਆਇਆ ਜਦੋਂ ਇਹਨਾਂ ਤੋਂ ਮੈਂ, ਪਹਿਲੇ ਦਿਨ 'ਚ ਹੀ ਮੈਨੂੰ ਲੱਗਦਾ ਮੈਨੂੰ ਫਰਕ ਪੈ ਗਿਆ ਸੀਗਾ, ਕੋਈ ਤੋੜ ਨਹੀਂ ਲੱਗੀ ਹੈਗੀ। ਤੇ ਬਾਅਦ 'ਚ ਮੈਂ ਦੂਜੀ ਵਾਰ ਦਵਾਈ ਲੈਣ ਆਇਆ ਇਹਨਾਂ ਕੋਲੋਂ।
ਇਹਦੇ ਨਾਲ ਕੋਈ ਭੁੱਕੀ ਖਾ ਰਿਹਾ ਹੈਗਾ, ਕੋਈ ਫੀਮ ਖਾ ਰਿਹਾ ਹੈਗਾ, ਕੋਈ ਚਿੱਟਾ ਲਾਉਂਦਾ ਹੈਗਾ, ਕੋਈ ਮੈਡੀਕਲ ਨਸ਼ਾ ਕਰਦਾ ਹੈਗਾ, ਕੁੱਲ ਮਿਲਾ ਕੇ ਹਰ ਇੱਕ ਤਰ੍ਹਾਂ ਦਾ ਆਪਾਂ ਨਸ਼ਾ ਛੁਡਾ ਸਕਦੇ।
ਸ਼ਰਾਬ?
ਸ਼ਰਾਬ ਵੀ ਛੁਡਾ ਸਕਦੇ।
ਜ਼ਿਆਦਾਤਰ ਅਸੀਂ ਨਾ ਜਦੋਂ ਨਸ਼ੇ ਦੀ ਗੱਲ ਆਉਂਦੀ ਨਾ ਤਾਂ ਅਸੀਂ ਮੁੰਡਿਆਂ ਦੀ ਗੱਲ ਕਰਦੇ ਹਾਂ ਵੀ ਮੁੰਡਾ ਨਸ਼ਾ ਕਰਦਾ, ਇਦਾਂ ਕਰਦਾ, ਪਰ ਅੱਜ ਦਾ ਟਾਈਮ ਅਜਿਹਾ ਹੈ ਕਿ ਕੁੜੀਆਂ ਵੀ ਘੱਟ ਨਹੀਂ ਹੈ ਨਸ਼ਿਆਂ ਦੇ ਵਿੱਚ, ਹਨਾ?
ਨਹੀਂ ਬਿਲਕੁਲ, ਦੇਖੋ ਇਕੱਲੇ ਮੁੰਡੇ ਨਹੀਂ, ਸਾਡੇ ਕੋਲ ਕੁੜੀਆਂ ਵੀ ਆਉਂਦੀਆਂ ਨੇਗੀਆਂ ਵੀ ਜਿਹੜੇ ਨਸ਼ੇ ਕਰਦੀਆਂ ਨੇਗੇ।
ਕਿ ਜੀਭ ਵਾਲੀ ਗੋਲੀ ਵੀ ਨਸ਼ਾ ਛੁਡਾਉਣ ਲਈ ਬਣੀ ਸੀ, ਹਨਾ? ਬਾਅਦ ਦੇ ਵਿੱਚ ਉਹ ਖੁਦ ਇੱਕ ਨਸ਼ਾ ਬਣ ਗਿਆ।
ਖੁਦ ਇੱਕ ਨਸ਼ਾ ਬਣ ਗਿਆ।
ਤੇ ਕੀ ਇਹ ਤੁਹਾਡੀ ਜੋ ਪ੍ਰੋਡਕਟ ਹੈ, ਕੀ ਇਹ ਖੁਦ ਤਾਂ ਬਾਅਦ ਚ ਨਸ਼ਾ ਨਹੀਂ ਬਣ ਜਾਏਗਾ?
ਨਹੀਂ ਜੀ, ਦੇਖੋ ਇਹ ਆਪਾਂ ਪਹਿਲੀ ਗੱਲ ਕਹਿ ਰਹੇ ਹਾਂ ਕਿ ਇਹਦੇ ਵਿੱਚ ਕੋਈ ਵੀ ਨਸ਼ੇ ਵਾਲੀ ਚੀਜ਼ ਨਹੀਂ ਪਾਈ ਹੋਈ, ਟੋਟਲ ਹੀ ਆਯੁਰਵੈਦਿਕ ਹੈਗੀ। ਮੰਨ ਕੇ ਚਲੋ ਜੇ ਕੋਈ ਬੰਦਾ ਕਿਲੋ ਕੁ ਭੁੱਕੀ ਖਾ ਰਿਹਾ ਹੈਗਾ ਹਨਾ, ਤਾਂ ਉਹਦੇ ਵਾਸਤੇ ਇਹ 36 ਤੋਂ 40 ਕੁ ਦਿਨ ਦਾ ਕੋਰਸ ਬਣੇਗਾ। ਤਾਂ ਇਹਦੇ ਵਿੱਚ ਪੁੜੀਆਂ ਨੇਗੀਆਂ ਇਹ, ਹਨਾ, ਉਹ ਆਪਾਂ ਤਿੰਨ ਪੁੜੀਆਂ ਸਵੇਰੇ ਲੈਣੀਆਂ ਨੇ, ਤਿੰਨ ਦੁਪਹਿਰੇ ਲੈਣੀਆਂ ਨੇ, ਤਿੰਨ ਸ਼ਾਮ ਨੂੰ। ਦੁੱਧ, ਦਹੀਂ, ਲੱਸੀ ਕਿਸੇ ਵੀ ਚੀਜ਼ ਨਾਲ ਲੈ ਸਕਦੇ।
ਹਮੇਸ਼ਾ ਤੁਹਾਡੇ ਬੱਚਿਆਂ ਨੂੰ ਗਲਤ ਕੰਮ ਤੇ ਲਾਉਣ ਵਾਲੇ ਬਹੁਤ ਲੋਕ ਮਿਲਣਗੇ, ਪਰ ਗਲਤ ਕੰਮ ਦੇ ਵਿੱਚੋਂ ਜੇਕਰ ਕੋਈ ਛੁਡਵਾ ਰਿਹਾ ਹੈ ਤੇ ਉਹਦਾ ਤੁਸੀਂ ਜੋ ਹੈ ਸਹਾਰਾ ਜ਼ਰੂਰ ਬਣੋ। ਅਗਰ ਤੁਹਾਡੇ ਘਰ 'ਚ ਕੋਈ ਬੱਚਾ ਨਸ਼ਾ ਕਰਦਾ ਹੈ ਤਾਂ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ, ਫੋਨ ਕਰ ਸਕਦੇ ਹੋ। ਪਰ ਜੇ ਚੰਗੀ ਗੱਲ ਹੈ, ਤੁਹਾਡੇ ਘਰ ਦੇ ਵਿੱਚ ਕੋਈ ਵੀ ਨਸ਼ਾ ਨਹੀਂ ਕਰਦਾ ਤੇ ਤੁਸੀਂ ਇੱਕ ਚੰਗਾ ਉਪਰਾਲਾ ਸਮਝ ਕੇ ਇਸ ਨੂੰ ਸ਼ੇਅਰ ਕਰ ਦਿਓ ਤਾਂ ਕਿ ਘਰ ਘਰ ਦੇ ਵਿੱਚ ਇਹ ਦਵਾਈ ਬਾਰੇ ਪਤਾ ਲੱਗ ਸਕੇ ਅਤੇ ਲੋਕ ਆਪਣੇ ਘਰਾਂ ਦੇ ਵਿੱਚ ਇਸ ਨੂੰ ਮੰਗਾ ਸਕਣ। ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਹੀ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵੀ ਨਸ਼ਾ ਕਰਦਾ ਹੈ ਤੇ ਇੱਕ ਫੋਨ ਲਗਾਉਣਾ ਹੈ, ਬਾਕੀ ਜ਼ਿੰਮੇਵਾਰੀ ਸਾਰੀ ਤੁਹਾਡੀ ਹੈ।
ਬਿਲਕੁਲ ਜੀ।
ਸੱਚ ਕਿਹਾ ਮੈਂ?
ਬਿਲਕੁਲ, ਬਿਲਕੁਲ ਜੀ।
ਮੈਂ ਨਾ ਤੁਹਾਡੇ ਦਫ਼ਤਰ ਦੇ ਬਾਹਰ ਨਾ ਇੱਕ ਲੜਕਾ ਖੜਾ ਵੇਖਿਆ ਤੇ ਮੈਂ ਉਹਨੂੰ ਪੁੱਛਿਆ ਕਿ ਸੱਚੀ ਮੁੱਚੀ ਕੀ ਇਹ ਨਸ਼ਾ ਛੁਡਾਉਂਦੇ ਨੇ? ਤੇ ਉਹਨੇ ਕਿਹਾ ਕਿ ਮੈਡਮ, ਉਹਦੇ ਅੱਖਾਂ ਦੇ ਵਿੱਚ ਅੱਥਰੂ ਸੀ, ਕਹਿੰਦਾ ਮੈਮ ਮੈਂ ਇੰਨੀ ਜ਼ਿਆਦਾ ਭੁੱਕੀ ਖਾਂਦਾ ਸੀ ਕਿ ਮੇਰੀ ਮੰਮੀ ਹਮੇਸ਼ਾ ਪਰੇਸ਼ਾਨ ਰਹਿੰਦੇ ਸੀ, ਮੇਰੇ ਘਰ 'ਚ ਟੈਨਸ਼ਨਾਂ ਰਹਿੰਦੀਆਂ ਸੀ, ਤੇ ਬਟ ਹੁਣ ਮੇਰਾ ਕੋਰਸ ਜਦੋਂ ਦਾ ਚੱਲ ਰਿਹਾ, ਮੈਂ ਛੱਡ ਦਿੱਤਾ ਹੈ।
ਬਿਲਕੁਲ।
ਨੌਜਵਾਨੀ ਨੂੰ ਕਿਵੇਂ ਇਸ ਦੇ ਵੱਲ, ਕਿਉਂਕਿ ਨੌਜਵਾਨੀ ਨੂੰ ਨਸ਼ੇ ਵੱਲ ਲਾਉਣਾ ਸੌਖਾ ਹੈ, ਨਸ਼ੇ ਤੋਂ ਹਟਾਉਣਾ ਔਖਾ ਹੈ, ਤੁਸੀਂ ਕਿਵੇਂ ਇਸ ਪਾਸੇ ਲਾ ਰਹੇ ਹੋ?
ਬਿਲਕੁਲ। ਬਿਲਕੁਲ, ਦੇਖੋ ਆਪਾਂ ਆਯੁਰਵੇਦ ਤਰੀਕੇ ਦੇ ਨਾਲ ਇਹ ਦਵਾਈ ਤਿਆਰ ਕੀਤੀ ਹੋਈ ਹੈਗੀ ਹੈ ਨਾ। ਜਿਵੇਂ ਆਪਾਂ ਮਾਰਕੀਟ ਵਿੱਚ ਦੇਖਦੇ ਹਾਂ, ਅੱਜ ਸਰਕਾਰ ਕੀ ਕਰ ਰਹੀ ਹੈ ਕਿ ਆਪਾਂ ਨੂੰ ਇੱਕ ਜੀਭ ਵਾਲੀ ਗੋਲੀ ਦੇ ਰਹੀ ਹੈ ਨਸ਼ਾ ਛੱਡਣ ਵਾਸਤੇ, ਬਟ ਜੇ ਦੇਖਿਆ ਜਾਵੇ ਉਹ ਤਾਂ ਖੁਦ ਇੱਕ ਨਸ਼ਾ ਹੈਗਾ।
ਹਾਂ ਬਿਲਕੁਲ।
ਆਪਾਂ ਕੀ ਹੈ, ਇਹ ਆਯੁਰਵੈਦਿਕ ਮੈਡੀਸਨ ਹੈ, ਕਈ ਤਰ੍ਹਾਂ ਦੀਆਂ ਜੜੀ ਬੂਟੀਆਂ ਨੇ ਜਿਹੜੀ ਨਾਲ ਆਪਾਂ ਇਹ ਬਣਾਈ ਹੋਈ ਹੈਗੀ, ਭਸਮਾਂ ਪਾਈਆਂ ਹੋਈਆਂ ਨੇਗੀਆਂ। ਇਹਨੇ ਕੀ ਹੈ, ਇਹਨੇ ਸਰੀਰ ਨੂੰ ਤਾਕਤ ਦੇਣੀ ਹੈ, ਨਾ ਕਿ ਇਹਨੇ ਨਸ਼ਾ ਦੇਣਾ ਹੈਗਾ। ਹੁਣ ਕੋਈ ਵੀ ਬੰਦਾ, ਪਹਿਲੀ ਗੱਲ ਮੈਂ ਕਲੀਅਰ ਕਰ ਦਿੰਦਾ, ਬੰਦਾ ਨਸ਼ਾ ਉਹੀ ਛੱਡ ਸਕਦਾ ਹੈਗਾ ਜੇ ਬੰਦਾ ਉਹ ਖੁਦ ਛੱਡਣਾ ਚਾਹੁੰਦਾ। ਕੋਈ ਦਵਾਈ ਇੱਦਾਂ ਦੀ ਨਹੀਂ ਬਣੀ ਹੈਗੀ ਜਿਹੜੀ ਉਹਨਾਂ ਦੇ ਮਨ ਨੂੰ ਡਾਇਵਰਟ ਕਰੇ, ਠੀਕ ਹੈ।
ਮੈਂਟਲੀ ਪ੍ਰਿਪੇਅਰ।
ਹੁਣ ਜੇ ਕੋਈ ਬੰਦਾ ਛੱਡਦਾ ਹੈਗਾ ਨਸ਼ਾ ਤਾਂ ਉਹਨੂੰ ਤੋੜ ਤਕਲੀਫ ਲੱਗਦੀ ਹੈ। ਜਿੰਨਾ ਚਿਰ ਕੋਈ ਵੀ ਬੰਦਾ ਨਸ਼ਾ ਕਰ ਰਿਹਾ ਹੈ ਉਹਨੂੰ ਆਪਾਂ ਨਸ਼ੇੜੀ ਕਹਿ ਸਕਦੇ ਹਾਂ, ਕੋਈ ਬੰਦਾ ਭੁੱਕੀ ਖਾ ਰਿਹਾ, ਅਫੀਮ ਖਾ ਰਿਹਾ, ਆਪਾਂ ਉਹਨੂੰ ਅਮਲੀ ਕਹਿ ਸਕਦੇ ਹਾਂ। ਬਟ ਜਦੋਂ ਉਹ ਛੱਡਦਾ, ਉਹਨੂੰ ਜਿਹੜੀ ਤੋੜ ਤਕਲੀਫ, ਕੋਈ ਅੱਖਾਂ ਦੇ ਵਿੱਚੋਂ ਪਾਣੀ ਆਉਣਾ ਜਾਂ ਕੋਈ ਸਰੀਰ ਦੁਖਦਾ, ਹੱਡ ਪੈਰ ਟੁੱਟਦੇ ਹੈਗੇ ਜਾਂ ਨੀਂਦ ਨਹੀਂ ਆਉਂਦੀ ਹੈਗੀ, ਸਰੀਰ ਕੰਬਦਾ ਰਹਿੰਦਾ ਹੈਗਾ, ਉਹ ਸਾਰੀਆਂ ਚੀਜ਼ਾਂ ਇਹ ਦਵਾਈ ਹੱਲ ਕਰਦੀ
ਮੈਂ ਪਹਿਲੇ ਹੀ, ਮੈਂ ਹਮੇਸ਼ਾ ਇੱਕ ਗੱਲ ਕਰਦੀ ਹੁੰਦੀ ਜਦੋਂ ਵੀ ਮੈਂ ਕਿਸੇ ਨੂੰ, ਅਜਿਹੇ ਲੋਕਾਂ ਨੂੰ ਮਿਲਦੀ ਹਾਂ ਜਿਹੜੇ ਨਸ਼ੇ ਤੇ ਕੰਮ ਕਰਦੇ ਨੇ ਨਾ, ਮੈਨੂੰ ਪਰਸਨਲੀ ਬੜੀ ਖੁਸ਼ੀ ਹੁੰਦੀ।
ਜੀ।
ਮੈਨੂੰ ਹਮੇਸ਼ਾ ਇੰਝ ਹੁੰਦਾ ਕਿ ਮੈਂ ਉਹਨਾਂ ਨੂੰ ਕੈਮਰੇ ਦੇ ਮੂਹਰੇ ਲੈ ਕੇ ਆਵਾਂ ਤਾਂ ਕਿ ਲੋਕਾਂ, ਮੈਂ ਕਿਉਂਕਿ ਜਦੋਂ ਆਲੇ ਦੁਆਲੇ ਸਾਡਾ ਕੰਮ ਹੈ ਘੁੰਮਣਾ ਹਨਾ, ਅਸੀਂ ਜਦੋਂ ਖਬਰਾਂ ਵੀ ਲੈਣ ਜਾਂਦੇ ਹਾਂ, ਅਸੀਂ ਆਲੇ ਦੁਆਲੇ ਜਦ ਨਸ਼ੇੜੀ ਵੇਖਦੇ ਹਾਂ, ਸਾਡੇ ਮਨ ਨੂੰ ਵੀ ਬੜਾ ਤਕਲੀਫ ਹੁੰਦਾ ਹੈ ਨਾ।
ਜੀ। ਜੀ ਜੀ ਜੀ
ਸੋ ਜੋ ਮੈਨੂੰ ਕਦੀ ਵੀ ਇਹ ਮੌਕਾ ਮਿਲਦਾ ਹੈ ਕਿ ਕੋਈ ਨਸ਼ੇ ਛੁਡਾਉਣ ਦੀ ਗੱਲ ਕਰਦਾ ਹੈ ਤੇ ਮੈਂ ਉਹਨੂੰ ਕੈਮਰੇ ਦੇ ਮੂਹਰੇ ਲੈ ਕੇ ਆਵਾਂ। ਜਦੋਂ ਤੁਸੀਂ ਇਹ ਨਸ਼ੇ ਦੇ ਬਾਰੇ ਕਿਹਾ ਕਿ ਤੋੜ ਲੱਗਦੀ ਹੈ ਨਾ, ਜਿਵੇਂ ਤੁਸੀਂ ਜੀਭ ਵਾਲੀ ਗੋਲੀ ਦੀ ਗੱਲ ਕੀਤੀ ਹੈ ਨਾ, ਵੀ ਜਿੰਨੀ ਕਿ ਮੈਨੂੰ ਪਤਾ ਹੈ ਕਿ ਜੀਭ ਵਾਲੀ ਗੋਲੀ ਵੀ ਨਸ਼ਾ ਛੁਡਾਉਣ ਲਈ ਬਣੀ ਸੀ ਹੈ ਨਾ, ਬਾਅਦ ਦੇ ਵਿੱਚ ਉਹ ਖੁਦ ਇੱਕ ਨਸ਼ਾ ਬਣ ਗਿਆ।
ਜੀ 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 ਬਿਲਕੁਲ, ਖੁਦ ਇੱਕ ਨਸ਼ਾ ਬਣ ਗਈ।
ਤੇ ਕੀ ਇਹ ਤੁਹਾਡੀ ਜੋ ਪ੍ਰੋਡਕਟ ਹੈ, ਕੀ ਇਹ ਖੁਦ ਤਾਂ ਬਾਅਦ ਚ ਨਸ਼ਾ ਨਹੀਂ ਬਣ ਜਾਏਗਾ?
ਨਹੀਂ ਜੀ, ਦੇਖੋ ਇਹ ਆਪਾਂ ਪਹਿਲੀ ਗੱਲ ਕਹਿ ਰਹੇ ਹਾਂ ਕਿ ਇਹਦੇ ਵਿੱਚ ਕੋਈ ਵੀ ਨਸ਼ੇ ਵਾਲੀ ਚੀਜ਼ ਨਹੀਂ ਪਾਈ ਹੋਈ, ਟੋਟਲ ਹੀ ਆਯੁਰਵੈਦਿਕ ਹੈਗੀ।
ਹੂੰ
ਜਿਸ ਦਿਨ ਤੋਂ ਆਪਣੀ ਮੈਡੀਸਨ ਸ਼ੁਰੂ ਹੁੰਦੀ ਹੈ ਆਪਾਂ ਬੰਦੇ ਦਾ ਨਸ਼ਾ ਬੰਦ ਕਰ ਦਿੰਦੇ ਹਾਂ, ਠੀਕ ਹੈ। ਉਹਨੂੰ ਪਹਿਲੇ ਦਿਨ ਤੋਂ ਹੀ ਕੋਈ ਤੋੜ ਤਕਲੀਫ ਨਹੀਂ ਆਊਗੀ। ਆਪਾਂ ਪਹਿਲੇ ਦਿਨ ਤੋਂ ਤੋੜ ਤਕਲੀਫ ਦੀ ਜ਼ਿੰਮੇਵਾਰੀ ਚੱਕਦੇ ਹਾਂ ਕਿ ਕੋਈ ਵੀ ਬੰਦਾ ਅਗਰ ਚੈਲੰਜ ਕਰਦਾ ਹੈ ਕਿ ਹਾਂ ਨਸ਼ਾ ਨਹੀਂ ਛੱਡ ਹੁੰਦਾ, ਜੇ ਬੰਦੇ ਦਾ ਮਨ ਹੈਗਾ ਤਾਂ ਉਹ ਤੋੜ ਲੱਗੀ ਦੇ ਵਿੱਚ ਬਿਨਾਂ ਸਮਾਨ ਖਾਧੇ ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਫ੍ਰੀ ਮੈਡੀਸਨ ਦੇਵਾਂਗੇ ਖਾਣ ਵਾਸਤੇ। ਜੇ ਤੁਹਾਡੀ ਤੋੜ ਪਹਿਲੇ ਦਿਨ ਤੋਂ ਖਤਮ ਹੋ ਜਾਏ ਤਾਂ ਤੁਸੀਂ ਮੈਡੀਸਨ ਲੈ ਲਿਓ।
ਹੂੰ
99% ਲੋਕਾਂ ਦੀ ਜਿਹੜੀ ਤੋੜ ਹੈਗੀ ਉਹ ਪਹਿਲੇ ਦਿਨ ਤੋਂ ਖਤਮ ਹੁੰਦੀ ਹੈ।
1% ਕਿਹੜੇ ਨੇ?
ਜਿਹੜੇ 1% ਨੇ ਉਹ ਹੁੰਦੇ ਨੇਗੇ, ਜਿਵੇਂ ਆਪਾਂ ਕਹਿ ਦਈਏ, ਸਪੋਜ਼ ਕਰੋ ਕਿ ਤੁਹਾਡੇ ਬ੍ਰਦਰ, ਆਪਾਂ ਮੰਨ ਲੈਂਦੇ ਹਾਂ ਵੀ ਤੁਹਾਡੇ ਬ੍ਰਦਰ ਨਸ਼ਾ ਕਰਦੇ ਨੇ, ਤੁਸੀਂ ਉਹਨਾਂ ਨੂੰ ਧੱਕੇ ਨਾਲ ਚੱਕ ਕੇ ਮੇਰੇ ਕੋਲ ਲੈ ਆਓ ਕਿ ਇਹਨਾਂ ਨਸ਼ਾ ਛਡਾਓ, ਉਹਨਾਂ ਦਾ ਆਪਾਂ ਨਹੀਂ ਛਡਵਾ ਸਕਦੇ ਜੀ।
ਹਾਂ ਹਾਂ,
ਪਹਿਲਾਂ ਨਸ਼ਾ ਛੱਡਣ ਤੋਂ ਪਹਿਲਾਂ ਪਹਿਲਾਂ ਬੰਦੇ ਦਾ ਆਪਦਾ ਮਨ ਹੋਣਾ ਚਾਹੀਦਾ ਹੈਗਾ, Mentally prepare.
ਮੈਂਟਲੀ ਪ੍ਰਿਪੇਅਰ ਹੋਣਾ।
ਹੁਣ ਸਾਨੂੰ ਬਹੁਤ ਸਾਰੇ ਲੋਕ ਕਾਲ ਕਰਦੇ ਨੇ ਕਿ ਹਾਂ ਇੱਦਾਂ ਕਰਕੇ ਵੀ ਮੇਰੇ ਘਰ ਵਾਲੇ ਨਸ਼ਾ ਕਰਦੇ ਨੇਗੇ, ਮੇਰੇ ਬੱਚੇ ਨਸ਼ਾ ਕਰਦੇ ਨੇਗੇ, ਕਿ ਤੁਸੀਂ ਕੋਈ ਉਹਨਾਂ ਦਾ ਹੱਲ ਕਰੋ। ਦੇਖੋ ਅਗਰ ਸਾਡਾ ਮਕਸਦ ਹੋਊਗਾ ਕਿ ਹਾਂ ਸਿਰਫ ਅਸੀਂ ਪ੍ਰੋਡਕਟ ਸੇਲ ਕਰਨਾ ਹੈਗਾ ਤਾਂ ਅਸੀਂ ਸਾਨੂੰ ਕੋਈ ਦਿੱਕਤ ਨਹੀਂ ਕਿਸੇ ਦੇ ਦੇਣਾ, ਬਟ ਅਸੀਂ ਇਹ ਗੱਲ ਕਹਿੰਦੇ ਆ ਕਿ ਨਹੀਂ, ਜੇ ਤੁਹਾਡਾ ਮੁੰਡਾ ਜਾਂ ਤੁਹਾਡੇ ਘਰ ਵਾਲਾ ਜੇ ਆਪ ਨਸ਼ਾ ਛੱਡਣਾ ਚਾਹੁੰਦਾ ਹੈਗਾ ਤਾਂ ਤੁਸੀਂ ਸਾਡੀ ਉਹਦੇ ਨਾਲ ਗੱਲ ਕਰਵਾਓ, ਫਿਰ ਅਸੀਂ ਮੈਡੀਸਨ ਭੇਜਾਂਗੇ।
ਤੇ ਇਹ ਜਿਵੇਂ ਹਨਾ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਗਰੀਬ ਫੈਮਿਲੀ ਦੇ ਵਿੱਚੋਂ ਹਨਾ, ਤੇ ਕੀ ਇਹ ਹਰ ਕੋਈ ਇਹਨੂੰ ਅਫੋਰਡ ਕਰ ਸਕਦਾ, ਹਰ ਕੋਈ ਲੈ ਸਕਦਾ?
ਜੀ। ਬਿਲਕੁਲ ਜੀ, ਦੇਖੋ ਹਰ ਇੱਕ ਬੰਦਾ ਅਫੋਰਡ ਕਰ ਸਕਦਾ। ਦੇਖੋ ਜਿਹੜਾ ਬੰਦਾ ਨਸ਼ੇ ਨੂੰ ਅਫੋਰਡ ਕਰ ਸਕਦਾ ਹੈ ਤਾਂ ਦਵਾਈ ਮੇਰੇ ਵਾਸਤੇ ਉਹਦੇ ਵੱਡੀ ਕੋਈ ਗੱਲ ਨਹੀਂ ਹੈਗੀ।
ਹੂੰ ਹੂੰ
ਹੁਣ ਬਹੁਤ ਸਾਰੇ ਬੰਦੇ ਇਦਾਂ ਦੇ ਨੇ ਵੀ ਘੱਟੋ ਘੱਟ ਜਿਹੜਾ ਨਸ਼ਾ ਹੈਗਾ ਹਨਾ, ਵੀ ਕਿਲੋ, 1.5 ਕਿਲੋ, 2 ਕਿਲੋ ਭੁੱਕੀ ਤਾਂ ਨੋਰਮਲ ਹੈ।
ਹਾਂ।
ਕਹਿਣ ਨੂੰ ਕਹਿਣ ਦਾ ਬੰਦਾ ਕਿਲੋ ਭੁੱਕੀ ਖਾ ਲੈਂਦਾ, ਬਟ 1.5 2 ਕਿਲੋ ਮਹੀਨੇ ਦੀ ਪਾਰ ਹੋ ਜਾਂਦੀ ਹੈ।
ਹੂੰ
ਹੁਣ ਅਗਰ ਆਪਾਂ ਭੁੱਕੀ ਦੀ ਗੱਲ ਕਰੀਏ ਤਾਂ 5 ਤੋਂ 6000 ਰੁਪਏ ਕਿਲੋ ਮਿਲਦੀ ਹੈ, ਮਹੀਨੇ ਦਾ 12,000 ਰੁਪਏ ਹੋ ਗਿਆ।
ਹੂੰ
ਕੀ ਇੱਕ ਗਰੀਬ ਬੰਦਾ 12,000 ਅਫੋਰਡ ਕਰ ਸਕਦਾ?
ਹੂੰ ਹੂੰ।
12,000 ਰੁਪਏ ਨਾਲ ਬੰਦਾ ਆਪਣਾ ਘਰ ਦਾ ਰਾਸ਼ਨ ਚਲਾ ਲੈਂਦਾ। ਤਾਂ ਆਪਾਂ ਇਹ ਨਹੀਂ ਕਹਿ ਸਕਦੇ ਕਿ ਹਾਂ ਗਰੀਬ ਲੋਕ ਨਸ਼ਾ ਕਰ ਲੈਣ।
ਬਿਲਕੁਲ। ਨਹੀਂ ਲੈ ਸਕਦੇ।
ਹਾਂ, ਹਰ ਇੱਕ ਬੰਦਾ ਲੈ ਸਕਦਾ ਹੈਗਾ।
ਤੇ ਜਿਵੇਂ ਹਨਾ ਬਹੁਤ ਸਾਰੇ ਲੋਕਾਂ ਨੂੰ ਨਾ ਅੱਜ ਕੱਲ ਆਯੁਰਵੈਦਿਕ ਤੇ ਵਿਸ਼ਵਾਸ ਉੱਠ ਗਿਆ ਨਾ, ਮੈਂ ਜਦੋਂ ਕਮੈਂਟਸ ਪੜ੍ਹਦੀ ਹੁੰਦੀ, ਲੋਕੀ ਲਿਖਦੇ ਹੁੰਦੇ ਕਿ ਇੱਦਾਂ ਦੇ ਤਾਂ ਬਹੁਤ ਬੈਠੇ ਨੇ ਜੀ, ਇੱਦਾਂ ਦੇ ਤਾਂ ਜੀ ਕਿੱਥੋਂ ਆਣਗੇ ਜੀ, ਇੱਦਾਂ ਤੇ ਜੀ ਬਹੁਤ ਹਰ ਕੋਈ ਆਯੁਰਵੈਦਿਕ ਬਣਿਆ ਪਿਆ ਹੈ।
ਜੀ ਜੀ।
ਕਿਵੇਂ ਲੋਕਾਂ ਨੂੰ ਪਤਾ ਲੱਗੇ ਕਿ ਨਹੀਂ, ਇਹ ਵਾਲੇ ਜਿਹੜੇ ਬੰਦੇ ਨੇ ਉਹ ਜੈਨੂਅਨ ਨੇ, ਇਹਨਾਂ ਦੀ ਦਵਾਈ ਦਾ ਫਰਕ ਪਏਗਾ?
ਦੇਖੋ ਸਾਡੀਆਂ ਬਹੁਤ ਸਾਰੀਆਂ ਪੁਰਾਣੀਆਂ ਵੀਡੀਓ ਹੈਗੀਆਂ ਨੇ ਨਾ, ਤੁਸੀਂ ਉਹਨਾਂ ਦੇ ਨੀਚੇ ਵੀਡੀਓ ਕੱਢ ਕੇ ਕਮੈਂਟ ਪੜ੍ਹ ਕੇ ਦੇਖ ਲਓ, ਨੈਗੇਟਿਵ ਕਮੈਂਟ ਤੁਹਾਨੂੰ ਬਹੁਤ ਘੱਟ ਮਿਲਣਗੇ।
ਹਾਂ।
ਨੈਗੇਟਿਵ ਕਮੈਂਟ ਜੇ ਮਿਲਿਆ ਵੀ ਤਾਂ ਕੰਪੀਟੀਟਰਾਂ ਦੇ ਮਿਲਣਗੇ, ਵੀ ਫੇਕ ਆਈਡੀਆਂ ਵਾਲੇ।
ਹਾਂ।
ਰੀਅਲ ਆਈਡੀ ਤੋਂ ਕੋਈ ਵੀ ਨੈਗੇਟਿਵ ਕਮੈਂਟ ਨਹੀਂ ਹੋਊਗਾ। ਹਰੇਕ ਬੰਦਾ ਇਹ ਕਹੂਗਾ ਵੀ ਹਾਂ ਮੈਂ ਦਵਾਈ ਵਰਤੀ ਹੈਗੀ, ਮੈਨੂੰ ਫਰਕ ਪਿਆ ਤੇ ਪਹਿਲੇ ਦਿਨ ਤੋਂ ਪਿਆ ਹੈਗਾ।
ਹੂੰ। ਲੱਗਦਾ ਹੈ ਕਿ ਆਯੁਰਵੈਦਿਕ ਦਾ ਬਹੁਤ ਵਧੀਆ ਅਸਰ ਹੈ, ਆਯੁਰਵੈਦਿਕ ਹਮੇਸ਼ਾ ਜੜ ਤੋਂ ਕੰਮ ਕਰਦਾ ਹੈ, ਪਰ ਅੱਜ ਆਯੁਰਵੈਦਿਕ ਦਾ ਨਾਮ ਖਰਾਬ ਕੀਤਾ ਗਿਆ ਹੈ।
ਨਹੀਂ ਦੇਖੋ, ਆਯੁਰਵੈਦਿਕ ਦੇ ਵਿੱਚ ਅੱਜ ਇੰਜੈਕਸ਼ਨ ਵੀ ਬਣ ਚੁੱਕੇ ਹੈ ਜੀ।
ਹਾਂ।
ਆਯੁਰਵੇਦ ਆਪਣੇ ਅੱਜ ਦਾ ਨਹੀਂ ਹੈਗਾ, ਹਜ਼ਾਰਾਂ ਸਾਲ ਪੁਰਾਣਾ ਜੀ। ਹੁਣ ਪਹਿਲਾਂ ਅੱਜ ਐਲੋਪੈਥੀ ਤਾਂ ਅੱਜ ਦੀ ਨਵੀਂ ਚੀਜ਼ ਹੈ। ਹੁਣ ਪਹਿਲਾਂ ਜਿਹੜੇ ਲੋਕ ਬਿਮਾਰ ਹੁੰਦੇ ਸੀਗੇ ਉਹਨਾਂ ਨੂੰ ਆਪਾਂ ਆਯੁਰਵੇਦ ਤਰੀਕੇ ਦੇ ਨਾਲ ਹੀ ਕਰਦੇ ਸੀਗੇ ਹਨਾ।
ਹੂੰ।
ਕੋਈ ਉਦੋਂ ਦਵਾਈ ਤਾਂ ਬਣੀ ਨਹੀਂ ਸੀ, ਕੋਈ ਇਹ ਨਹੀਂ ਸੀਗਾ ਵੀ ਬੁਖਾਰ ਹੋ ਗਿਆ ਵੀ ਆਪਾਂ ਉਦੋਂ PCM ਦੇ ਦਿੰਦੇ ਸੀਗੇ। ਇਹ PCM ਤਾਂ ਅੱਜ ਬਣੀਆਂ ਨੇ।
ਹਾਂ। ਅੱਛਾ, ਇਹ ਜਿਹੜਾ ਤੁਹਾਡਾ ਪ੍ਰੋਡਕਟ ਹੈ, ਇਹਦੇ ਨਾਲ ਕਿਹੋ ਕਿਹੋ ਜਿਹਾ ਨਸ਼ਾ ਛੁੱਟ ਸਕਦਾ ਹੈ?
ਇਹਦੇ ਨਾਲ ਕੋਈ ਭੁੱਕੀ ਖਾ ਰਿਹਾ ਹੈਗਾ, ਕੋਈ ਫੀਮ ਖਾ ਰਿਹਾ ਹੈਗਾ, ਕੋਈ ਚਿੱਟਾ ਲਾਉਂਦਾ ਹੈਗਾ, ਕੋਈ ਮੈਡੀਕਲ ਨਸ਼ਾ ਕਰਦਾ ਹੈਗਾ, ਕੁੱਲ ਮਿਲਾ ਕੇ ਹਰ ਇੱਕ ਤਰ੍ਹਾਂ ਦਾ ਆਪਾਂ ਨਸ਼ਾ ਛੁਡਾ ਸਕਦੇ ਹਾਂ।
ਸ਼ਰਾਬ?
ਸ਼ਰਾਬ ਵੀ ਛੁਡਾ ਸਕਦੇ ਹਾਂ।
ਅੱਛਾ, ਜਿਵੇਂ ਤੁਸੀਂ ਕਿਹਾ ਕਿ ਇਹਦੇ ਲਈ ਮੈਂਟਲੀ ਪ੍ਰਿਪੇਅਰ ਹੋਣਾ ਜ਼ਰੂਰੀ ਹੈ ਨਾ, ਬਟ ਕਈਆਂ ਦੇ ਇਦਾਂ ਹੁੰਦਾ ਕਿ ਜਿੱਦਾਂ ਕੋਈ ਵਾਈਫ ਹੈ, ਉਹ ਕਹਿੰਦੀ ਵੀ ਮੇਰਾ ਹਸਬੰਡ ਛੱਡਣਾ ਨਹੀਂ ਚਾਹੁੰਦਾ ਪਰ ਮੈਂ ਛਡਾਉਣਾ ਚਾਹੁੰਦੀ ਹਾਂ, ਉਹਨਾਂ ਤੇ ਵਰਕ ਨਹੀਂ ਕਰ।
ਨਹੀਂ ਦੇਖੋ, ਕਹਿਣ ਨੂੰ ਬਹੁਤ ਸਾਰੇ ਲੋਕ ਅੱਜ ਤੁਸੀਂ ਵੀਡੀਓ ਦੇਖਦੇ ਹੋਣਗੇ ਕਿ ਬਿਨਾਂ ਦੱਸੇ ਨਸ਼ਾ ਛਡਾਓ, ਬਟ ਮੇਰੇ ਹਿਸਾਬ ਨਾਲ ਇਦਾਂ ਦੀ ਕੋਈ ਚੀਜ਼ ਨਹੀਂ ਹੁੰਦੀ, ਕਿਉਂਕਿ ਨਸ਼ਾ ਛੱਡਣ ਵਾਸਤੇ ਸਭ ਤੋਂ ਪਹਿਲਾਂ ਬੰਦੇ ਦਾ ਮਨ ਚਾਹੀਦਾ ਹੈਗਾ। ਜੇ ਮਨ ਬਣਿਆ ਹੋਊਗਾ ਫੇਰ ਨਸ਼ਾ ਛੱਡ ਸਕਦਾ। ਹੁਣ ਮੈਂ ਤੁਹਾਨੂੰ ਪਹਿਲਾਂ ਇੱਕ ਗੱਲ ਕਲੀਅਰ ਕਰਕੇ ਹਟਿਆ ਕਿ ਆਪਾਂ ਦੀ ਮੈਡੀਸਨ ਹੈ, ਕੋਈ ਵੀ ਤਰ੍ਹਾਂ ਦੀ ਮੈਡੀਸਨ ਹੈ, ਉਹ ਸਿਰਫ ਤੋੜ ਤਕਲੀਫ ਤੇ ਕੰਮ ਕਰ ਸਕਦੀ ਹੈ, ਕਿਸੇ ਦੇ ਮਾਈਂਡ ਤੇ ਕੰਮ ਨਹੀਂ ਕਰ ਸਕਦੀ।
ਹੂੰ।
ਮਾਈਂਡ ਤੇ ਬੰਦਾ ਖੁਦ ਕਾਬੂ ਪਾ ਸਕਦਾ ਹੈਗਾ।
ਹਾਂ, ਇੱਕ ਇਹ ਜਿਹੜੀ ਦਵਾਈ ਹੈ ਨਾ ਵੀ ਇਹ ਕਿੰਨੇ ਕੁ ਦਿਨਾਂ ਦੀ, ਇੱਕ ਇੱਕ ਡੱਬਾ ਜ਼ਰੂਰੀ ਹੈ ਲੈਣਾ?
ਦੇਖੋ ਮੈਂ ਇਹ ਤਾਂ ਨਹੀਂ ਕਹਿ ਸਕਦਾ ਵੀ ਹਾਂ ਇੱਕ ਡੱਬਾ, ਹਰ ਇੱਕ ਨਸ਼ੇ ਦੀ ਡੋਜ਼ ਦੇ ਹਿਸਾਬ ਨਾਲ ਮੈਡੀਸਨ ਦੀ ਡੋਜ਼ ਬਣਦੀ ਹੈਗੀ।
ਹੂੰ।
ਵੀ ਜੇ ਕੋਈ ਵੱਧ ਨਸ਼ਾ ਕਰਦਾ ਤਾਂ ਮੈਡੀਸਨ ਦੀ ਡੋਜ਼ ਜ਼ਿਆਦਾ ਬਣੇਗੀ, ਜੇ ਕੋਈ ਘੱਟ ਕਰਦਾ ਤਾਂ ਘੱਟ ਸਰੇਗੀ।
ਹੂੰ।
ਬਟ ਮੈਂ ਇੱਕ ਇਹ ਦੱਸ ਦਿੰਦਾ ਵੀ ਜਿੰਨੀ ਕੁ ਬੰਦਾ ਭੁੱਕੀ ਖਾਂਦਾ ਮਹੀਨੇ ਦੀ, ਓਨੇ ਕੁ ਦਾ ਸਾਰਾ ਕੋਰਸ ਬਣ ਜਾਂਦਾ। ਹੁਣ ਸਪੋਜ਼ ਕਰੋ ਬੰਦਾ 2 ਕਿਲੋ ਭੁੱਕੀ ਖਾ ਰਿਹਾ ਹੈਗਾ, ਤਾਂ 2 ਕਿਲੋ ਭੁੱਕੀ ਦੇ ਵਿੱਚ ਕੀ ਹੈ, ਆਪਣਾ 2000 ਰੁਪਏ ਦਾ ਇੱਕ ਬਾਕਸ ਹੈਗਾ, ਤਾਂ 40 ਕੁ ਦਿਨ ਦੇ ਕੋਰਸ ਦੇ ਵਿੱਚ, 40-45 ਦਿਨ ਦੇ ਕੋਰਸ ਦੇ ਵਿੱਚ ਇਹ 8 ਕੁ ਡੱਬੇ ਲੱਗਣਗੇ।
ਜੇ ਕੋਈ ਤੁਹਾਡੇ ਕੋਲ ਵਿਜ਼ਿਟ ਕਰਨਾ ਚਾਹੁੰਦੇ ਹੋ, ਕਿੱਥੇ ਵਿਜ਼ਿਟ ਕਰੇ?
ਆਪਾਂ ਧਨੌਲੇ ਤੋਂ ਗੱਲ ਕਰ ਰਹੇ ਹਾਂ, ਆਪਣਾ ਆਫਿਸ ਹੈ ਜਿਹੜਾ ਹੈੱਡ ਆਫਿਸ ਹੈ, ਧਨੌਲੇ ਬੈਠੇ ਹਾਂ ਆਪਾਂ, ਤੇ ਧਨੌਲੇ ਨਾਲ ਆਪਣਾ SBI bank ਹੈ, SBI bank ਦੇ ਨਾਲ ਪ੍ਰੈਜ਼ੀਡੈਂਟ ਮਾਰਕੀਟ ਦੇ ਵਿੱਚ Well Diet ਦੇ ਨਾਮ ਤੋਂ ਆਪਣਾ ਹੈਗਾ।
ਪਰ ਤੁਸੀਂ ਤਾਂ ਧਨੌਲੇ ਬੈਠੇ ਹੋ, ਪਰ ਇਹ ਵੀਡੀਓ ਕੋਈ ਦੇਖ ਰਿਹਾ ਹੈਗਾ ਜੀ ਮਹਾਰਾਸ਼ਟਰ ਦੇ ਵਿੱਚ, ਕੋਈ ਇਹ ਵੀਡੀਓ ਦੇਖਦਾ ਪਿਆ ਆਸਟ੍ਰੇਲੀਆ 'ਚ, ਕੋਈ ਵੇਖਦਾ ਪਿਆ ਅੰਮ੍ਰਿਤਸਰ 'ਚ, ਉਹਨਾਂ ਲਈ ਤਾਂ ਆਉਣਾ ਬੜਾ ਔਖਾ।
ਆਪਣੀ ਇਹ ਵਰਲਡ ਵਾਈਡ ਸ਼ਿਪਿੰਗ ਹੈ ਜੀ। ਠੀਕ ਹੈ, ਜੇ ਕੋਈ ਬੰਦਾ ਬਾਹਰ ਬੈਠਾ ਹੈਗਾ, ਵਿਜ਼ਿਟ ਨਹੀਂ ਕਰ ਸਕਦਾ, ਤਾਂ ਉਹ ਤੁਸੀਂ ਆਪਣਾ ਐਡਰੈਸ ਦੇਣ, ਆਪਾਂ ਉਹਨਾਂ ਦੇ ਘਰ ਭੇਜਾਂਗੇ ਤੇ ਪੂਰੇ ਪੰਜਾਬ ਦੇ ਵਿੱਚ ਆਪਣੀ ਡਿਲੀਵਰੀ ਫ੍ਰੀ ਹੈਗੀ ਤੇ ਵਰਲਡ ਵਾਈਡ ਆਪਣੀ ਸ਼ਿਪਿੰਗ ਹੈ ਜੀ।
ਤੇ ਪੰਜਾਬ ਤੋਂ ਬਾਹਰ ਡਿਲੀਵਰੀ ਲੱਗਦੀ ਹੈ?
ਵੀ ਬਿਲਕੁਲ, ਡਿਲੀਵਰੀ ਚਾਰਜ
ਮਤਲਬ ਕਿਤੇ ਵੀ, ਕਿਤੇ ਵੀ ਦੁਨੀਆ 'ਚ ਕੋਈ ਕਿਤੇ ਵੀ ਮੰਗਾ ਲਵੇ, ਤੁਹਾਡਾ ਇਹ ਪ੍ਰੋਡਕਟ ਪਹੁੰਚ ਜਾਏਗਾ?
ਬਿਲਕੁਲ।
ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ?
1% ਵੀ ਸਾਈਡ ਇਫੈਕਟ ਨਹੀਂ ਹੈਗਾ ਜੀ। ਜੇ ਇਹਦੇ ਵਿੱਚ ਕੋਈ ਬੰਦਾ ਨਸ਼ੇ ਵਾਲੀ, ਬਹੁਤ ਸਾਰੇ ਲੋਕ ਕਹਿਣਗੇ ਵੀ ਹਾਂ ਇਹਦੇ ਵਿੱਚ ਕੋਈ ਨਸ਼ੇ ਵਾਲੀ ਚੀਜ਼ ਪਾਈ ਹੋਊਗੀ, ਐਵੇਂ ਦਾ ਤੋੜ ਹੀ ਨਹੀਂ ਖਤਮ ਹੋ ਸਕਦੀ ਹੈਗੀ। ਦੇਖੋ, ਇਹਦੇ ਤੇ ਵੀ ਲਿਖਿਆ ਹੋਇਆ ਇਹਨੇ ਇਮਿਊਨਿਟੀ ਬੂਸਟ ਕਰਨੀ ਹੈ। ਹੁਣ ਜਦੋਂ ਕੋਈ ਵੀ ਬੰਦਾ ਨਸ਼ਾ ਕਰਦਾ ਹੈਗਾ ਹਨਾ, ਤਾਂ ਉਹਦੀ ਕੀ ਹੈ, ਜਿਹੜੀ ਸਰੀਰ ਦੀ ਅੰਦਰਲੀ ਪਾਵਰ ਹੈ ਉਹ ਖਤਮ ਹੋ ਜਾਂਦੀ ਹੈ। ਹੁਣ ਸਪੋਜ਼ ਕਰੋ ਤੁਸੀਂ ਕੋਈ ਨਸ਼ਾ ਨਹੀਂ ਕਰਦੇ ਹੈਗੇ ਹਨਾ, ਸਵੇਰੇ ਤੁਸੀਂ ਉੱਠਦੇ ਹੋਗੇ, ਕੋਈ ਨਸ਼ਾ ਨਹੀਂ ਕਰਦੇ ਹੈਗੇ, ਸਰੀਰ ਐਕਟਿਵ ਰਹਿੰਦਾ ਹੈਗਾ। ਤੁਸੀਂ ਕੀ ਕਰਦੇ ਹੋ? ਰੋਟੀ ਖਾਂਦੇ ਹੋ ਹਨਾ, ਆਪਣਾ ਬ੍ਰੇਕਫਾਸਟ ਕਰਦੇ ਹੋ, ਆਪਣਾ ਬ੍ਰੇਕਫਾਸਟ ਦੇ ਨਾਲ ਐਨਰਜੀ ਮਿਲਦੀ ਹੈ। ਹੁਣ ਜਦੋਂ ਕੋਈ ਬੰਦਾ ਨਸ਼ਾ ਕਰਨ ਲੱਗ ਜਾਂਦਾ ਹੈਗਾ ਤਾਂ ਉਹਨੂੰ ਨਸ਼ੇ ਦੀ ਐਡੀ ਭੈੜੀ ਲਤ ਲੱਗ ਜਾਂਦੀ ਹੈ ਕਿ ਉਹਦਾ ਸਰੀਰ ਚੱਲਦਾ ਹੀ ਨਹੀਂ ਹੈਗਾ। ਹੁਣ ਇੱਕ ਡੀਜ਼ਲ ਗੱਡੀ ਨਾਲ ਆਪਾਂ ਗੱਲ ਕਰਦੇ ਹਾਂ, ਹੁਣ ਜਿਵੇਂ ਆਪਾਂ ਗੱਡੀ 'ਚ ਤੇਲ ਪਾਵਾਂਗੇ ਫਿਰ ਗੱਡੀ ਚੱਲੂਗੀ, ਇਸੇ ਤਰ੍ਹਾਂ ਉਹਨਾਂ ਸਰੀਰ ਦਾ ਹਾਲ ਹੁੰਦਾ ਹੈ। ਇਹਨੇ ਕੀ ਕਰਨਾ ਹੈ, ਉਹਨਾਂ ਦੀ ਬੋਡੀ ਨੂੰ ਡਿਟੌਕਸ ਕਰਨਾ ਹੈਗਾ, ਠੀਕ ਹੈ, ਨਵੇਂ ਸੈੱਲਾਂ ਨੂੰ ਬਣਾਉਣਾ ਹੈਗਾ ਤੇ ਸੈੱਲਾਂ ਨੂੰ ਚਾਰਜ ਕਰਨਾ ਹੈਗਾ, ਉਹਨਾਂ ਸਰੀਰ ਨੂੰ ਇਮਿਊਨਿਟੀ ਦੇਣੀ ਹੈ, ਤਾਕਤ ਦੇਣੀ ਹੈ।
ਸੰਦੀਪ ਜੀ, ਜਿਵੇਂ ਨਾ ਜ਼ਿਆਦਾਤਰ ਅਸੀਂ ਨਾ ਜਦੋਂ ਨਸ਼ੇ ਦੀ ਗੱਲ ਆਉਂਦੀ ਨਾ ਤਾਂ ਅਸੀਂ ਮੁੰਡਿਆਂ ਦੀ ਗੱਲ ਕਰਦੇ ਹਾਂ ਵੀ ਮੁੰਡਾ ਨਸ਼ਾ ਕਰਦਾ, ਇਦਾਂ ਕਰਦਾ, ਪਰ ਅੱਜ ਦਾ ਟਾਈਮ ਅਜਿਹਾ ਹੈ ਕਿ ਕੁੜੀਆਂ ਵੀ ਘੱਟ ਨਹੀਂ ਹੈ ਨਸ਼ਿਆਂ ਦੇ ਵਿੱਚ, ਹਨਾ?
ਨਹੀਂ, ਬਿਲਕੁਲ। ਦੇਖੋ, ਇਕੱਲੇ ਮੁੰਡੇ ਨਹੀਂ, ਸਾਡੇ ਕੋਲ ਕੁੜੀਆਂ ਵੀ ਆਉਂਦੀਆਂ ਨੇਗੀਆਂ ਵੀ ਜਿਹੜੇ ਨਸ਼ੇ ਕਰਦੀਆਂ ਨੇਗੇ, ਇੰਨੇ ਭੈੜੇ ਭੈੜੇ ਨਸ਼ੇ ਕਰਦੇ ਨੇਗੇ ਛੋਟੇ ਛੋਟੇ ਕੁੜੀਆਂ। ਆ ਮੇਰੇ ਕੋਲ ਥੋੜਾ ਟਾਈਮ ਪਹਿਲਾਂ ਨਾ ਆਪਣਾ ਕੱਲ ਦੀ ਗੱਲ ਹੈਗੀ, ਦੁਪਹਿਰੇ 'ਚ ਇੱਕ ਮੁੰਡਾ ਆਇਆ, ਉਹ ਬੰਦਾ 14 ਸਾਲ ਦਾ ਸੀਗਾ ਤੇ 35 ਕੈਪਸੂਲ ਖਾ ਜਾਂਦਾ ਸੀ। ਆਪਣਾ ਦੇਖੋ ਨੌਜਵਾਨੀ ਆਪਣੀ ਜਾ ਕਿਹੜੀ ਸਾਈਡ ਨੂੰ ਰਹੀ ਹੈਗੀ। ਇਹ ਨਹੀਂ ਸਿਰਫ ਮੁੰਡੇ, ਕੁੜੀਆਂ ਵੀ ਕਰ ਰਹੀਆਂ ਨੇ ਨਸ਼ਾ।
ਹਾਂ, ਕਿ ਮਤਲਬ ਛੋਟਾ ਬੱਚਾ ਤੋਂ ਲੈ ਕੇ ਬਜ਼ੁਰਗ ਤੱਕ। ਅੱਜ ਮੈਂ ਕੱਲ ਪਰਸੋਂ ਇੱਕ ਵੀਡੀਓ ਦੇਖ ਰਹੀ ਸੀ, ਤਿੰਨ ਚਾਰ ਬਜ਼ੁਰਗ ਸੀ, ਉਹਨਾਂ ਦੀ ਉਮਰ ਘੱਟੋ ਘੱਟ 60 ਤੋਂ 70 ਸਾਲ ਪਾਰ ਹੋਣੀ, ਐਂਡ ਉਹ ਇੱਕ ਬੰਦ ਜਿਹੇ ਜੰਗਲਾਂ ਦੇ ਵਿੱਚ ਚਾਰ ਪੰਜ ਜਾਣੇ ਨਸ਼ਾ ਕਰਨ ਲੱਗੇ ਹੋਏ ਸੀ, ਟੀਕਾ ਲਾਉਣ ਲੱਗੇ ਹੋਏ ਸੀ। ਲੱਗਦਾ ਹੈ ਕਿ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਭ ਨਸ਼ਾ ਵੱਲ
ਬਿਲਕੁਲ, ਸਾਰੇ ਨਸ਼ਾ ਤੱਕ ਨੇ ਜੀ। ਹੁਣ ਅੱਜ ਦੇ ਜਿਹੜੇ 15-16 ਸਾਲ ਦੇ ਮੁੰਡੇ ਨੇ ਹਨਾ, ਪੜ੍ਹਦੇ ਨੇ, ਕਾਲਜਾਂ ਦੇ ਵਿੱਚ ਜਾਂਦੇ ਨੇਗੇ, ਉਹ ਕਰ ਜੇ ਕੋਈ ਨਾਲ ਦਾ ਨਸ਼ਾ ਕਰਦਾ ਹੈਗਾ ਤਾਂ ਉਹਨੇ ਕੀ ਮਾੜਾ ਜਿਹਾ ਲਾ ਕੇ ਦੇਖ ਲੈਂਦਾ, ਬੰਦਾ ਕਹਿੰਦਾ ਚਲੋ ਠੀਕ ਹੈ। ਚੋੜਬਾਜੀ ਦੇ ਵਿੱਚ, ਹੁੱਲੜਬਾਜੀ ਦੇ ਵਿੱਚ ਬੰਦਾ ਨਸ਼ਾ ਕਰਨ ਲੱਗ ਜਾਂਦਾ ਹੈਗਾ, ਬਟ ਉਹਦੇ ਨਤੀਜੇ ਬਹੁਤ ਅੱਗੇ ਭਿਆਨਕ ਆਉਂਦੇ ਨੇ। ਹੁਣ ਜਿਹੜੇ 15-16 ਸਾਲ ਦੇ ਜਵਾਕ ਨਸ਼ਾ ਕਰ ਰਹੇ ਨੇ, ਕੱਲ ਨੂੰ ਕਿੱਥੋਂ ਜਵਾਕ ਜੰਮ ਲੈਣਗੇ ਉਹ?
ਇਹਨੂੰ ਮੈਂ ਜ਼ਰੂਰ ਕਹੂੰਗੀ ਕਿ ਤੁਸੀਂ ਨਾ ਇਹਨੂੰ ਕਿਵੇਂ ਇਹਨੂੰ ਲੈਣਾ ਹੈ, ਇਹਦੀ ਸਾਰੀ ਡਿਟੇਲ ਜ਼ਰੂਰ ਦੱਸੋ ਕਿ ਇਹਨੂੰ ਕਿਵੇਂ ਯੂਜ਼ ਕਰਨਾ ਹੈ, ਕੌਣ ਯੂਜ਼ ਨਾ ਕਰੇ, ਕਿਸ ਨੂੰ ਕਰਨਾ ਚਾਹੀਦਾ, ਇਹਦਾ ਪ੍ਰੋਸੈਸ ਜ਼ਰੂਰ ਸਮਝਾਓ।
ਦੇਖੋ, ਮੰਨ ਕੇ ਚੱਲੋ ਜੇ ਕੋਈ ਬੰਦਾ ਕਿਲੋ ਕੁ ਭੁੱਕੀ ਖਾ ਰਿਹਾ ਹੈਗਾ ਹਨਾ, ਤਾਂ ਉਹਦੇ ਵਾਸਤੇ ਇਹ 36 ਤੋਂ 40 ਕੁ ਦਿਨ ਦਾ ਕੋਰਸ ਬਣੇਗਾ। ਤਾਂ ਇਹਦੇ ਵਿੱਚ ਪੁੜੀਆਂ ਨੇਗੀਆਂ ਇਹ, ਹਨਾ, ਉਹ ਆਪਾਂ ਤਿੰਨ ਪੁੜੀਆਂ ਸਵੇਰੇ ਲੈਣੀਆਂ ਨੇ, ਤਿੰਨ ਦੁਪਹਿਰੇ ਲੈਣੀਆਂ ਨੇ, ਤਿੰਨ ਸ਼ਾਮ ਨੂੰ। ਦੁੱਧ, ਦਹੀਂ, ਲੱਸੀ ਕਿਸੇ ਵੀ ਚੀਜ਼ ਨਾਲ ਲੈ ਸਕਦੇ ਹੋ। ਇਸ ਚੀਜ਼ ਦੀ ਜ਼ਿੰਮੇਵਾਰੀ ਹੈ, ਮਨੀ ਬੈਕ ਗਾਰੰਟੀ ਵੀ ਦਿੰਦੇ ਆ ਕਿ ਪਹਿਲੇ ਦਿਨ ਤੋਂ ਤੋੜ ਖਤਮ ਹੁੰਦੀ ਹੈ।
ਹਾਂ, ਮਤਲਬ ਇਹਨੂੰ ਤੁਸੀਂ ਪਾਣੀ ਨਾਲ, ਦੁੱਧ, ਲੱਸੀ, ਜਿੱਦਾਂ ਮਰਜ਼ੀ ਲੈ ਸਕਦੇ।
ਦੁੱਧ ਨਹੀਂ, ਪਾਣੀ ਨਾਲ ਨਹੀਂ, ਦੁੱਧ, ਦਹੀਂ, ਲੱਸੀ ਕਿਸੇ ਵੀ ਚੀਜ਼ ਨਾਲ ਲੈ ਸਕਦੇ ਆਪਾਂ।
ਮਿਕਸ ਕਰਕੇ ਲੈਣਾ ਉਹਦੇ ਵਿੱਚ?
ਬਿਲਕੁਲ ਮਿਕਸ ਕਰਕੇ ਲੈ ਲਓ, ਭਾਵੇਂ ਆਪਾਂ ਜਿਵੇਂ ਭੁੱਕੀ ਖਾਂਦੇ ਆ ਲੋਕ, ਉਸ ਤਰੀਕੇ ਨਾਲ ਲੈ ਸਕਦੇ ਨੇ।
ਮਤਲਬ ਜੇ ਕਿਸੇ ਨੂੰ ਫਰਕ ਨਹੀਂ ਪੈਂਦਾ, ਤੁਸੀਂ ਪੈਸੇ ਵਾਪਸ ਕਰ ਦੋਗੇ?
ਬਿਲਕੁਲ ਕਰਦੇ।
ਬਿਲਕੁਲ। ਸੋ ਅਜਿਹੀ ਗੱਲ ਕਰਨ ਵਾਲੇ ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਕਹਿੰਦੇ ਨੇ ਕਿ ਜੇ ਨਹੀਂ ਪਹਿਲੇ ਦਿਨ ਤੋਂ ਫਰਕ ਪਿਆ ਤੇ ਅਸੀਂ ਪੈਸੇ ਵਾਪਸ ਦੇ ਦਾਂਗੇ। ਸੋ ਇੱਕ ਵਧੀਆ ਉਪਰਾਲਾ ਜੇ ਇਹਨਾਂ ਨੇ ਕੀਤਾ ਹੋਇਆ, ਦੇਖੋ ਜੇਕਰ ਕੋਈ ਪੈਸੇ ਨਾਲ ਵੀ ਤੁਹਾਡੇ ਬੱਚੇ ਦੀ ਜ਼ਿੰਦਗੀ ਬਣਾ ਰਿਹਾ ਹੈ ਤੇ ਮੈਨੂੰ ਲੱਗਦਾ ਹੈ ਭੱਜ ਕੇ ਉਹ ਜ਼ਿੰਦਗੀ ਨੂੰ ਬਣਾ ਲੈਣਾ ਚਾਹੀਦਾ ਹੈ, ਕਿਉਂਕਿ ਹਮੇਸ਼ਾ ਤੁਹਾਡੇ ਬੱਚਿਆਂ ਨੂੰ ਗਲਤ ਕੰਮ ਤੇ ਲਾਉਣ ਵਾਲੇ ਬਹੁਤ ਲੋਕ ਮਿਲਣਗੇ, ਪਰ ਗਲਤ ਕੰਮ ਦੇ ਵਿੱਚੋਂ ਜੇਕਰ ਕੋਈ ਛੁਡਵਾ ਰਿਹਾ ਹੈ ਤੇ ਉਹਦਾ ਤੁਸੀਂ ਜੋ ਹੈ ਸਹਾਰਾ ਜ਼ਰੂਰ ਬਣੋ। ਅਗਰ ਤੁਹਾਡੇ ਘਰ 'ਚ ਕੋਈ ਬੱਚਾ ਨਸ਼ਾ ਕਰਦਾ ਹੈ ਤਾਂ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ, ਫੋਨ ਕਰ ਸਕਦੇ ਹੋ। ਪਰ ਜੇ ਚੰਗੀ ਗੱਲ ਹੈ ਤੁਹਾਡੇ ਘਰ ਦੇ ਵਿੱਚ ਕੋਈ ਵੀ ਨਸ਼ਾ ਨਹੀਂ ਕਰਦਾ ਤੇ ਤੁਸੀਂ ਇੱਕ ਚੰਗਾ ਉਪਰਾਲਾ ਸਮਝ ਕੇ ਇਸ ਨੂੰ ਸ਼ੇਅਰ ਕਰ ਦਿਓ ਤਾਂ ਕਿ ਘਰ ਘਰ ਦੇ ਵਿੱਚ ਇਹ ਦਵਾਈ ਬਾਰੇ ਪਤਾ ਲੱਗ ਸਕੇ ਅਤੇ ਲੋਕ ਆਪਣੇ ਘਰਾਂ ਦੇ ਵਿੱਚ ਇਸ ਨੂੰ ਮੰਗਾ ਸਕਣ। ਕਿਸੇ ਦਾ ਬੱਚਾ, ਕਿਸੇ ਦਾ ਪਤੀ, ਕਿਸੇ ਦਾ ਬਜ਼ੁਰਗ ਜਿਹੜਾ ਹੈ ਇਹਨਾਂ ਨਸ਼ਿਆਂ ਤੋਂ ਦੂਰ ਹੋ ਸਕੇ, ਤਾਂ ਹੀ ਸਾਡਾ ਪੰਜਾਬ ਜਿਹੜਾ ਹੈ ਉਹ ਨਸ਼ਿਆਂ ਤੋਂ ਦੂਰ ਹੋਵੇਗਾ। ਸੋ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੱਕ ਚੰਗਾ ਕੰਮ ਕਰ ਰਹੇ ਹੋ।
ਜੀ।
ਇਸ ਲਈ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਇਹਨਾਂ ਨੂੰ ਜ਼ਰੂਰ ਅੱਗੇ ਤੋਂ ਅੱਗੇ ਵਾਇਰਲ ਕਰਨਾ ਚਾਹੀਦਾ ਸੀ। ਮਾੜੀਆਂ ਚੀਜ਼ਾਂ ਤਾਂ ਸਾਰੇ ਜਣੇ ਬਹੁਤ ਵਾਇਰਲ ਕਰ ਦਿੰਦੇ ਆ ਕਿ ਭਾਈ ਆਹ ਦੇਖੋ ਕੀ ਹੋ ਗਿਆ, ਉਹ ਦੇਖੋ ਕੀ ਹੋ ਗਿਆ। ਸੋ ਜੇਕਰ ਕੋਈ ਚੰਗਾ ਕੰਮ ਕਰ ਰਿਹਾ ਹੈ ਤੇ ਉਸ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਹਰ ਇੱਕ ਨੂੰ ਫਾਇਦਾ ਹੋ ਸਕੇ। ਸੰਦੀਪ ਜੀ, ਕੁਝ ਕਹਿਣਾ ਚਾਹੋਗੇ?
ਬਸ ਮੈਂ ਇੱਕ ਚੀਜ਼ ਜ਼ਰੂਰ ਕਹਿਣਾ ਚਾਹੂੰਗਾ ਲਾਸਟ 'ਚ ਵੀ ਜਿਹੜੇ ਆਪਣੇ ਨੌਜਵਾਨ ਨੇ ਨਵੇਂ, ਹਨਾ, ਵੀ ਜਿਹੜੇ ਚੜ੍ਹਦੀ ਜਵਾਨੀ ਅਗਰ ਆਪਾਂ ਗੱਲ ਕਰਾਂ, ਵੀ ਉਹਨਾਂ ਨੂੰ ਨਸ਼ਿਆਂ ਤੋਂ ਧਿਆਨ ਹਟਾ ਕੇ ਨਾ ਇੱਕ ਚੰਗਾ ਗੋਲ ਬਣਾਉਣਾ ਚਾਹੀਦਾ।
ਹੂੰ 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 ਹਾਂ।
ਜਦੋਂ ਬੰਦੇ ਦਾ ਗੋਲ ਨਹੀਂ ਹੁੰਦਾ ਹੈਗਾ, ਫੇਰ ਹੀ ਬੰਦਾ ਭਟਕਦਾ ਨਸ਼ਿਆਂ ਦੇ ਵਿੱਚ ਲੱਗਦਾ, ਤੇ ਕੋਈ ਵੀ ਇੱਦਾਂ ਦਾ ਬੰਦਾ ਨਹੀਂ ਮਿਲਦਾ ਹੈਗਾ ਜਿਹੜਾ ਕਹੇ ਵੀ ਹਾਂ ਤੂੰ ਆਹ ਚੀਜ਼ ਕਰ, ਆਪਣੀ ਜ਼ਿੰਦਗੀ ਬਣਾ।
ਹੂੰ
ਮਾੜੇ ਪਿੱਛੇ ਲੱਤਾਂ ਪਿੱਛੇ ਖਿੱਚਣ ਵਾਲੇ ਹਰੇਕ ਮਿਲਦੇ ਨੇਗੇ ਕਿ ਹਾਂ ਤੂੰ ਆਹ ਚੀਜ਼ ਕਰਕੇ ਦੇਖ, ਦੇਖ ਨਜ਼ਾਰਾ ਆਉਂਦਾ।
ਹਾਂ, ਬਿਲਕੁਲ। ਹਾਂ
ਹੁਣ ਜਿਹੜਾ ਬੰਦਾ ਨਸ਼ਾ ਵੇਚਦਾ ਹੈ ਨਾ, ਉਹਨੇ ਕੀ ਹੈਗਾ ਕਿ ਕੋਈ ਬੰਦਾ ਲੱਭਣਾ ਹੈਗਾ ਆਪਣੇ ਵਰਗਾ, ਹਨਾ, ਵੀ ਇੱਕ ਵਾਰ ਖਾ ਕੇ ਦੇਖੋ, ਉਹਨੇ 2-4 ਦਿਨ ਫ੍ਰੀ ਦੇਣਾ, ਉਸ ਤੋਂ ਬਾਅਦ ਬੰਦੇ ਨੂੰ ਲੱਤ ਲੱਗ ਜਾਂਦੀ ਹੈਗੀ।
ਹਾਂ। ਹਾਂ।
ਫਿਰ ਜਿੱਥੋਂ ਮਰਜ਼ੀ ਬੰਦਾ ਪੈਸੇ ਚੱਕ ਕੇ ਲਿਆਵੇ, ਜਿੱਥੋਂ ਨਾ ਲਿਆਵੇ, ਉਹਨੂੰ ਲੈਣਾ ਪਊਗਾ।
ਹਾਂ।
ਮੈਂ ਇਹੀ ਕਹੂੰਗਾ ਕਿ ਆਪਣੀ ਜ਼ਿੰਦਗੀ ਇਹ ਬਹੁਤ ਹੀ ਅਨਮੋਲ ਹੈਗੀ, ਇਹਨੂੰ ਨਸ਼ਿਆਂ ਦੇ ਵਿੱਚ ਤਬਾਹ ਨਾ ਕਰੋ, ਕਿ ਇੱਕ ਚੰਗੇ ਪਾਸੇ ਲਾਓ, ਹਨਾ, ਆਪਣੇ ਮਾਂ ਪਿਓ ਦਾ ਨਾਮ ਆਪਾਂ ਰੋਸ਼ਨ ਕਰੀਏ।
ਜੀ ਬਿਲਕੁਲ। ਔਰ ਜਿਵੇਂ ਇਹਨਾਂ ਨੇ ਪਹਿਲਾਂ ਹੀ ਕਿਹਾ ਨਾ ਵੀ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ, ਸੋ ਤੁਸੀਂ ਉਹਨਾਂ ਚੀਜ਼ਾਂ ਚੋਂ ਬਾਹਰ ਨਿਕਲਣਾ। ਔਰ ਖਾਸ ਕਰਕੇ ਜਿਹੜੀ ਲੇਡੀਜ਼ ਵੇਖ ਰਹੀਆਂ ਨੇ, ਜਿਨ੍ਹਾਂ ਨੂੰ ਲੱਗਦਾ ਹੈ ਕਿ ਅਸੀਂ ਸਿਰਫ ਰੋ ਰੋ ਸਕਦੇ ਹਾਂ ਕਿਉਂਕਿ ਸਾਡੇ ਜੀ ਬੱਚੇ ਜਿਹੜੇ ਨਸ਼ਿਆਂ ਤੇ ਲੱਗ ਪਏ ਨੇ, ਤੁਸੀਂ ਉੱਠ ਕੇ ਇੱਕ ਵਾਰ ਉਹਨਾਂ ਨਾਲ ਗੱਲ ਕਰਕੇ ਵੇਖੋ, ਉਹਨਾਂ ਨੂੰ ਇੱਥੇ ਤੱਕ ਲੈ ਕੇ ਆਓ। ਬਾਕੀ ਅੱਗੇ ਦੀ ਜ਼ਿੰਮੇਵਾਰੀ ਸਾਰਾ ਕੁਝ ਸੰਦੀਪ ਜੀ ਸੰਭਾਲਣਗੇ। ਬਾਕੀ ਤੁਸੀਂ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਕੰਟੈਕਟ ਨੰਬਰ ਤੁਹਾਨੂੰ ਦੇ ਦਿੱਤਾ ਹੋਇਆ, ਤੁਸੀਂ ਇਸ ਤੇ ਜਦ ਮਰਜ਼ੀ ਕਾਲ ਕਰ ਸਕਦੇ ਹੋ। ਸੋ ਉਹਨਾਂ ਨੌਜਵਾਨਾਂ ਦੇ ਐਗਜ਼ਾਮਪਲਸ ਦਿਖਾ ਰਹੇ ਹਾਂ ਜਿਨ੍ਹਾਂ ਨੇ ਨਸ਼ੇ ਨੂੰ ਛੱਡਿਆ ਹੈ, ਜਿਨ੍ਹਾਂ ਨੇ ਖੁਦ ਇਹ ਸੋਚਿਆ ਕਿ ਨਹੀਂ, ਹੁਣ ਬਹੁਤ ਹੋ ਗਿਆ ਨਸ਼ਾ ਕੀਤਾ, ਹੁਣ ਨਸ਼ੇ ਨੂੰ ਅਸੀਂ ਛੱਡਣਾ ਹੈ। ਸੋ ਕਿੰਨੇ ਲੰਬੇ ਸਮੇਂ ਤੋਂ ਤੁਸੀਂ ਨਸ਼ਾ ਕਰ ਰਹੇ ਸੀ?
ਮੈਨੂੰ ਜੀ 5-6 ਸਾਲ ਹੋ ਗਏ ਸੀ ਨਸ਼ਾ ਕਰਦੇ ਨੂੰ ਤੇ ਭੁੱਕੀ ਖਾਂਦਾ ਸੀਗਾ ਜੀ ਮੈਂ। ਮਹੀਨੇ ਦੀ ਮਤਲਬ 1.5 ਕਿੱਲੋ ਵਾਂਗੂ ਖਾ ਜਾਂਦਾ ਸੀਗਾ ਜੀ ਭੁੱਕੀ।
ਮਹੀਨੇ ਦੇ 1.5 ਕਿਲੋ ਭੁੱਕੀ ਖਾ ਜਾਂਦੇ ਸੀ ਤੁਸੀਂ?
ਹਾਂਜੀ।
ਤੇ ਕਿਵੇਂ ਦਿਲ ਕੀਤਾ ਕਿ ਹੁਣ ਨਹੀਂ, ਨਸ਼ਾ ਛੱਡ ਦੇਣਾ ਚਾਹੀਦਾ ਹੁਣ?
ਮੈਨੂੰ ਬਹੁਤ ਟਾਈਮ ਹੋ ਗਿਆ ਸੀ ਇਹ ਚੀਜ਼ 'ਚ ਜੀ, ਇਹਦੇ ਮਤਲਬ ਏਜ ਵੀ ਨਹੀਂ ਹੈਗੀ ਸੀ ਇਹ ਚੀਜ਼ 'ਚ। ਅਤੇ ਇਹਨਾਂ ਦੀ ਐਡ ਦੇਖੀ ਸੀ ਸਰ ਦੀ ਮੈਂ, ਅਤੇ ਫਸਟ ਟਾਈਮ ਦਵਾਈ ਲੈਣ ਆਇਆ ਜਦੋਂ ਇਹਨਾਂ ਤੋਂ ਮੈਂ, ਪਹਿਲੇ ਦਿਨ 'ਚ ਹੀ ਮੈਨੂੰ ਲੱਗਦਾ ਮੈਨੂੰ ਫਰਕ ਪੈ ਗਿਆ ਸੀਗਾ, ਕੋਈ ਤੋੜ ਨਹੀਂ ਲੱਗੀ ਹੈਗੀ। ਅਤੇ ਬਾਅਦ 'ਚ ਮੈਂ ਦੂਜੀ ਵਾਰ ਦਵਾਈ ਲੈਣ ਆਇਆ ਇਹਨਾਂ ਕੋਲੋਂ। ਅਤੇ ਹੋਰਾਂ ਵਾਸਤੇ ਵੀ ਮੈਂ ਕਹੂੰਗਾ ਵੀ ਕੋਈ ਫਾਇਦਾ ਨਹੀਂ ਹੈਗਾ ਇਹ ਚੀਜ਼ 'ਚ, ਵੀ ਇੱਥੋਂ ਦਵਾਈ ਲਓ, ਇੱਕ ਵਾਰੀ ਵਰਤੋ।
ਤੇ ਜਦੋਂ ਤੁਸੀਂ ਇਹਨਾਂ ਕੋਲੋਂ ਦਵਾਈ ਲੈ ਕੇ ਗਏ ਹਨਾ, ਤੇ ਮਤਲਬ ਇਦਾਂ ਹੈ ਕਿ ਤੁਸੀਂ ਕਿੰਨਾ ਟਾਈਮ ਦਵਾਈ ਖਾਧੀ, ਉਸ ਤੋਂ ਬਾਅਦ ਜਾ ਕੇ ਅਸਰ ਹੋਇਆ?
ਮੈਨੂੰ ਮਤਲਬ ਅੱਧੇ ਘੰਟੇ 'ਚ ਹੀ ਫਰਕ ਪੈ ਗਿਆ ਸੀ।
ਅੱਧੇ ਘੰਟੇ 'ਚ ਫਰਕ ਪੈ ਗਿਆ?
ਹਾਂਜੀ, ਤੋੜ ਜਮਾਂ ਬਿਲਕੁਲ ਖਤਮ ਕਰਤੀ ਸੀ ਇਹਨਾਂ ਨੇ ਅੱਧੇ ਘੰਟੇ 'ਚ ਹੀ। ਇਸ ਤੋਂ ਬਾਅਦ 'ਚ ਮੈਂ ਦੂਸਰੀ ਵਾਰ 10 ਦਿਨਾਂ ਬਾਅਦ ਫਿਰ ਦਵਾਈ ਲੈਣ ਆਇਆ ਹੈਗਾ ਅਤੇ ਹੁਣ ਮੇਰਾ ਬਿਲਕੁਲ ਸੈੱਟ ਹੈਗਾ ਜੀ।
ਫਿਰ ਤੁਸੀਂ ਅੱਗੇ ਰੈਫਰੈਂਸ ਵੀ ਦਿੰਦੇ ਹੋ ਲੋਕਾਂ ਨੂੰ ਕਿ ਵੀ ਲੈ ਕੇ ਜਾਓ ਇੱਥੋਂ?
ਹਾਂਜੀ, ਮੈਂ ਬਹੁਤ ਮੁੰਡਿਆਂ ਨੂੰ ਕਿਹਾ ਜੀ ਇੱਥੋਂ, ਬਹੁਤ ਮੁੰਡੇ ਲੈ ਕੇ ਵੀ ਜਾਂਦੇ ਨੇਗੇ। ਕੋਈ ਵੀ ਨਸ਼ਾ ਹੋਵੇ, ਕੋਈ ਵੀ, ਸਭ ਕੁਛ ਛੱਡ ਦੂਗਾ ਜੇ ਕੋਈ ਦਵਾਈ ਇੱਥੋਂ ਵਰਤਣ।
ਜੀ ਬਿਲਕੁਲ। ਸੋ ਵੇਖ ਸਕਦੇ ਹੋ ਕਿ ਨੌਜਵਾਨੀ ਨੂੰ ਨਸ਼ੇ ਤੋਂ ਦੂਰ ਕਰਨ ਦਾ ਉਪਰਾਲਾ ਇਹ ਜੋ ਕਰ ਰਹੇ ਨੇ ਤੇ ਬਹੁਤ ਸਾਰੇ ਨੌਜਵਾਨਾਂ ਦੇ ਐਗਜ਼ਾਮਪਲਸ ਦਿਖਾ ਰਹੇ ਨੇ। ਸਿਰਫ ਗੱਲਾਂ ਦੇ ਨਾਲ ਨਹੀਂ, ਤੁਹਾਨੂੰ ਐਗਜ਼ਾਮਪਲਸ ਵੀ ਦਿਖਾ ਰਹੇ ਹਾਂ ਕਿ ਜਿਨ੍ਹਾਂ ਨੌਜਵਾਨਾਂ ਨੇ ਨਸ਼ੇ ਨੂੰ ਛੱਡਿਆ ਹੈ। ਸੋ ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਤੁਹਾਡੇ ਆਲੇ ਦੁਆਲੇ ਹੈ ਕੋਈ, ਤੁਹਾਨੂੰ ਲੱਗਦਾ ਤੁਹਾਡੇ ਘਰ ਦੇ ਵਿੱਚ ਹੈ ਕੋਈ, ਤੇ ਤੁਸੀਂ ਇੱਕ ਵਾਰ ਜੋ ਸਕਰੀਨ ਤੇ ਨੰਬਰ ਚੱਲ ਰਿਹਾ ਉਸ ਨਾਲ ਕੰਟੈਕਟ ਜ਼ਰੂਰ ਕਰੋ। ਹੋ ਸਕਦਾ ਹੈ ਕਿ ਤੁਹਾਡੇ ਇੱਕ ਕਾਲ ਦੇ ਨਾਲ ਤੁਹਾਡੇ ਆਪਣਿਆਂ ਦੀ ਜ਼ਿੰਦਗੀ ਜਿਹੜੀ ਹੈ ਉਹ ਬਣ ਜਾਵੇ।